ਤੇ ਸੈਮੀਨਾਰ ਕੀਤਾ ਗਿਆ, ਕੀ ਕਹਿਣਾ?
ਅੱਜ ਹੀ ਅਸੀਂ ਬਠਿੰਡਾ ਪੁਲਿਸ ਨੇ ਇੱਕ ਵਿਲੇਜ ਡਿਫੈਂਸ ਕਮੇਟੀ ਦੀ ਮੀਟਿੰਗ ਆਰਗੇਨਾਈਜ਼ ਕੀਤੀ ਸੀਗੀ ਸੰਗਤ ਏਰੀਆ 'ਚ, ਜਿਹਦੇ 'ਚ ਡੀਐਸਪੀ ਦਿਹਾਤੀ ਹੀਨਾ ਗੁਪਤਾ ਔਰ ਐਸਐਚਓ ਸੰਗਤ ਪਰਮ ਪਾਰਸ ਚਾਹਲ, ਇਹਨਾਂ ਦੀ ਟੀਮ ਨੇ ਬੜਾ ਵਧੀਆ ਇੱਥੇ ਉਪਰਾਲਾ ਕੀਤਾ, ਜਿੱਥੇ ਇਹਨਾਂ ਦੇ ਥਾਣੇ ਦੇ ਜਿੰਨੇ ਵੀ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਹੈ ਔਰ ਜਿਹੜੇ ਬਾਕੀ ਵੀ ਮੋਹਤਬਰ ਵਿਅਕਤੀ ਹੈਗੇ, ਉਹਨਾਂ ਸਾਰਿਆਂ ਨੂੰ ਇੱਕ ਇੰਟਰੈਕਸ਼ਨ ਲਈ ਇੱਥੇ ਇਨਵਾਈਟ ਕੀਤਾ ਸੀ। ਤੇ ਹੋਰ ਵੀ ਸਪੀਕਰਸ ਆਏ ਸੀ, ਜਿੱਥੇ ਅਸੀਂ ਮੇਨਲੀ ਨਸ਼ੇ ਦੇ ਮਾੜੇ ਪ੍ਰਭਾਵ ਦੀ ਗੱਲਾਂ ਕੀਤੀਆਂ ਤੇ ਕਿਵੇਂ ਪੁਲਿਸ ਨੂੰ ਪਬਲਿਕ ਸਪੋਰਟ ਕਰਕੇ ਸਾਡਾ ਜਿਹੜਾ ਇਹ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਅਸੀਂ ਅਪੀਲ ਕੀਤੀ ਕਿ ਸਾਡੇ ਨਾਲ ਤੁਸੀਂ ਸਾਥ ਦਿਓ। ਤੁਸੀਂ ਜਿਹੜੀ ਵੀ ਇਨਪੁਟ ਦੇਣਾ ਚਾਹੁੰਦੇ ਹੋ ਸਾਨੂੰ ਕਿਸੇ ਵੀ ਨਸ਼ਾ ਤਸਕਰ ਦੀ, ਉਹ ਸਾਨੂੰ ਬਿਨਾਂ ਕਿਸੇ ਡਰ ਜਾਂ ਕਿਸੇ ਵੀ ਉਸ ਤਰ੍ਹਾਂ ਦੀ ਐਪਰੀਹੈਂਸ਼ਨ ਤੋਂ ਬਿਨਾਂ ਦਿਓ, ਅਸੀਂ ਤੁਹਾਡੀ ਆਇਡੈਂਟੀਟੀ ਰਿਵੀਲ ਨਹੀਂ ਕਰਾਂਗੇ। ਇਸ ਦੇ ਨਾਲ ਅਸੀਂ ਜਿਹੜੀ ਹੁਣ ਨਵੀਂ ਪੰਜਾਬ ਪੁਲਿਸ ਨੇ ਇੱਕ ਹੈਲਪਲਾਈਨ ਲਾਂਚ ਕੀਤੀ ਹੈ ਨਸ਼ੇ ਦੇ ਖਿਲਾਫ ਇਨਪੁਟਸ ਦੇਣ ਦੀ, ਉਹਦੇ ਬਾਰੇ ਵੀ ਇੱਥੇ ਦੇ ਲੋਕਾਂ ਨੂੰ ਜਾਣੂ ਕਰਵਾਇਆ ਤੇ ਅਸੀਂ ਇੱਦਾਂ ਹੀ ਕੁਛ ਨਾ ਕੁਛ ਨਸ਼ੇ ਦੇ ਖਿਲਾਫ ਕਰਦੇ ਰਵਾਂਗੇ। ਪਲੱਸ ਅਸੀਂ ਇਹ ਵੀ ਦੱਸਿਆ ਕਿ ਬਠਿੰਡਾ ਪੁਲਿਸ ਕੁਝ ਕੁਝ ਸਪੋਰਟਸ ਇਵੈਂਟਸ ਵੀ ਕਰਾ ਰਹੀ ਹੈ, ਜਿਹਦੇ 'ਚ ਬੱਚਿਆਂ ਨੂੰ ਪਾਰਟਿਸਿਪੇਟ ਕਰਾ ਕੇ ਉਹਨਾਂ ਨੂੰ ਅਵਾਰਡਸ ਦੇਵਾਂਗੇ ਤੇ so that they don't move towards drugs.
Ma'am, ਇਸ ਤਰ੍ਹਾਂ ਦੀਆਂ ਮੀਟਿੰਗਾਂ ਨਾਲ ਕੋਈ ਨਸ਼ੇ ਤੇ ਕਾਬੂ ਪਾਇਆ ਜਾ ਸਕਦਾ?
ਦੇਖੋ ਜੀ, ਇੱਕ ਪੋਜ਼ਿਟਿਵ ਅਪਰੋਚ ਜ਼ਰੂਰ ਰੱਖਣੀ ਚਾਹੀਦੀ ਹੈ। ਜਦੋਂ ਤੱਕ ਅਸੀਂ ਕਮਿਊਨਿਟੀ ਨਾਲ ਇੰਗੇਜਮੈਂਟ ਨਹੀਂ ਕਰਾਂਗੇ, ਪਬਲਿਕ ਔਰ ਪੁਲਿਸ ਦੀ ਇੰਟਰੈਕਸ਼ਨ ਨਹੀਂ ਹੋਏਗੀ, ਤਾਂ ਇਹਦੇ ਨਾਲ ਸਾਡਾ ਆਪਸ 'ਚ ਗੈਪ ਘਟਦਾ ਹੈ। ਤੋ ਅਸੀਂ ਇੱਕ ਇਸੇ ਪੋਜ਼ਿਟਿਵ ਸੋਚ ਨਾਲ ਇਹ ਮੀਟਿੰਗਸ ਕਰ ਰਹੇ ਔਰ ਇਹ ਤਾਂ ਜੀ ਇੱਕ ਤਰ੍ਹਾਂ ਦੀ ਇੰਗੇਜਮੈਂਟ ਹੈ। ਬਾਕੀ ਜਿਹੜਾ ਸਾਡਾ ਨਸ਼ੇ ਦੇ ਖਿਲਾਫ ਆਈਪੀਸੀ ਜਾਂ ਬੀਐਨਐਸ ਦਾ ਐਕਸ਼ਨ ਚੱਲਦਾ, ਐਨਫੋਰਸਮੈਂਟ, ਉਹ ਵੱਖਰਾ ਚੱਲ ਹੀ ਰਿਹਾ ਨਾਲ ਨਾਲ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਜੀ ਕਿ ਨਸ਼ੇ ਦੇ ਕੋਹੜ ਨੂੰ ਛੱਡੋ ਔਰ ਸਾਡੀ ਜਿਹੜੀ ਬਠਿੰਡਾ ਦੇ ਲੋਕ ਹੈ, ਸੰਗਤ ਦੇ, ਉਹ ਸਾਡੇ ਨਾਲ ਇਸ ਮੁਹਿੰਮ 'ਤੇ ਜੁੜਨ ਤੇ ਸਾਨੂੰ ਸਹਿਯੋਗ ਦੇਣ ਔਰ ਅਸੀਂ ਨਸ਼ੇ ਨੂੰ ਠੱਲ੍ਹ ਪਾਉਣ 'ਚ ਪੂਰੀ ਕੋਸ਼ਿਸ਼ ਕਰ ਰਹੇ ਹਾਂ। Thank you.